ਸਤਿ ਸ਼੍ਰੀ ਅਕਾਲ ਦੋਸਤੋ, ਫੇਸਬੁੱਕ YouTube ਦੇ ਮਾਧਿਅਮ ਰਾਹੀਂ ਜੁੜੇ ਸਾਰੇ ਹੀ ਸਰੋਤਿਆਂ ਦਾ ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਕੱਲ ਬਰਨਾਲਾ ਆਫਿਸ Direct Meet ਸੀ। ਬਰਨਾਲਾ ਦੇ ਆਸ-ਪਾਸ ਦੇ, ਈਵਨ ਕਿ ਸਰਸੇ ਤੱਕ ਤੋਂ ਜਿੰਨੇ ਵੀ ਲੋਕ ਉੱਥੇ ਪਹੁੰਚੇ, ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਆ ਜੀ। ਤੁਸੀਂ ਇੱਕ ਸੁਨੇਹੇ ਤੇ ਆਪਦੇ ਸਾਡੇ ਤੇ ਇੰਨਾ ਭਰੋਸਾ ਜਤਾਉਂਦੇ ਹੋ ਕਿ ਤੁਸੀਂ ਆਪਦੇ ਡਾਊਟਸ ਕਲੀਅਰ ਕਰਨ ਦੇ ਲਈ ਇੰਨੀ ਇੰਨੀ ਦੂਰੋਂ ਤੋਂ ਚੱਲ ਕੇ ਆਉਂਦੇ ਹੋ। ਪਰ ਇਸ ਲੜੀ ਨੂੰ ਹੁਣ ਜਾਰੀ ਰੱਖਾਂਗੇ ਲਗਾਤਾਰ ਹੀ। ਇਸੇ ਲੜੀ ਦੇ ਤਹਿਤ ਨਵਾਂ ਜਿਹੜਾ ਲੁਧਿਆਣੇ ਦੀ ਆਪਣੀ ਨਵਾਂ ਆਫਿਸ ਆ, ਨਵੀਂ ਬ੍ਰਾਂਚ ਆ, Passport Office ਦੇ ਬਿਲਕੁਲ ਆਪੋਜ਼ਿਟ ਲੁਧਿਆਣੇ ਦੇ ਵਿੱਚ ਆਪਣੀ ਸੈਕਿੰਡ ਬ੍ਰਾਂਚ, ਪਹਿਲੀ ਬ੍ਰਾਂਚ ਆਂਸਲ ਦੇ ਵਿੱਚ ਸੀ, ਸੈਕਿੰਡ ਹੁਣ ਆਪਣੀ Passport Office ਦੇ ਬਿਲਕੁਲ ਆਪੋਜ਼ਿਟ ਜਿਹੜੀ ਬਣੀ ਹੋਈ ਆ, ਉੱਥੇ Direct Meet ਰੱਖਣ ਲੱਗਿਆ ਜੀ। ਕਮਿੰਗ Feb fifth Feb coming, ਦਿਨ ਬਣਦਾ ਮੰਗਲਵਾਰ ਜੀ, ਤਰੀਕ ਪੰਜ, ਮਹੀਨਾ ਫਰਵਰੀ। ਇਸੇ ਪੰਜ ਤਰੀਕ ਨੂੰ ਮੰਗਲਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ Passport Office ਦੇ ਬਿਲਕੁਲ ਸਾਹਮਣੇ ਸਾਡੀ ਜਿਹੜੀ ਨਵੀਂ ਬ੍ਰਾਂਚ ਬਣੀ ਆ, ਉੱਥੇ ਤੁਹਾਨੂੰ ਮਿਲੂੰਗਾ ਜੀ। ਬੱਸ ਸਟੈਂਡ ਤੋਂ ਸਿਰਫ ਕੁਝ ਮਿੰਟ ਦੀ ਵਾਕ ਆ ਜੀ। ਤੁਸੀਂ ਆਪਦੇ ਸਾਰੇ ਅਕੈਡਮਿਕ ਡਾਕੂਮੈਂਟਸ ਨਾਲ ਲੈ ਕੇ ਆਇਓ, ਜਿਨ੍ਹਾਂ ਨੇ ਸਟੂਡੈਂਟ ਵੀਜ਼ਾ ਦੀ ਇਨਫੋਰਮੇਸ਼ਨ ਲੈਣੀ ਆ, ਜਿਨ੍ਹਾਂ ਦੇ ਸਪਾਊਸ ਕੈਨੇਡਾ ਪੜ੍ਹ ਰਹੇ ਨੇ, ਓਪਨ ਵਰਕ ਪਰਮਿਟ ਅਪਲਾਈ ਕਰਨਾ, ਤੁਹਾਡੇ ਸਪਾਊਸ ਦੀ ਪੂਰੀ ਪ੍ਰੋਪਰ ਇਨਫੋਰਮੇਸ਼ਨ ਮੈਨੂੰ ਚਾਹੀਦੀ ਹੋਊਗੀ, ਕਿਹੜੇ ਕਾਲਜ 'ਚ ਆ, ਕਿਹੜੇ ਕੋਰਸ ਦੇ ਵਿੱਚ ਆ। ਐਂਡ ਵਿਜ਼ਿਟਰ ਵੀਜ਼ਾ ਵਾਲੇ ਸਾਰੇ ਵੀਰ ਭੈਣਾਂ ਜਿਨ੍ਹਾਂ ਦੀਆਂ ਸਪਾਂਸਰਸ ਉਧਰੋਂ ਆਈਆਂ ਹੋਈਆਂ ਨੇ ਜਾਂ ਆਪਦਾ ਪ੍ਰੋਫਾਈਲ ਅਸੈਸ ਕਰਵਾਉਣਾ ਚਾਹੁੰਦੇ ਆ, ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ। ਪੰਜ ਤਰੀਕ ਦਿਨ ਮੰਗਲਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ Passport Office ਦੇ ਬਿਲਕੁਲ ਸਾਹਮਣੇ ਆਪਣੀ ਨਵੀਂ ਬ੍ਰਾਂਚ Ludhiana, ਬੱਸ ਸਟੈਂਡ ਤੋਂ ਦੋ ਮਿੰਟ ਦੀ ਵਾਕ, Passport Office ਦੇ ਬਿਲਕੁਲ ਆਪੋਜ਼ਿਟ ਲੁਧਿਆਣੇ ਦੇ ਵਿੱਚ। ਤੁਹਾਨੂੰ ਸਭ ਨੂੰ ਮਿਲਾਂਗੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ, ਦਿਨ ਮੰਗਲਵਾਰ ਪੰਜ ਫਰਵਰੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ, ਧੰਨਵਾਦ।